ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ। ਬਹੁਤ
ਤੇ ਸਾਰੇ ਠੀਕ ਹੋਵੋਗੇ। ਤੇ ਬਾਕੀ ਜਿੱਦਾਂ ਤੁਹਾਨੂੰ ਪਤਾ ਵਾ ਵੀ ਕੱਲ ਆਪਾਂ ਗਏ ਹਾਂ ਬਾਬੇ ਦੇ ਮੱਥਾ ਟੇਕਣ ਅੰਮ੍ਰਿਤਸਰ, ਤੇ ਅੰਮ੍ਰਿਤਸਰ ਮਹੀਨਾ ਹੋ ਗਿਆ ਸੀ। ਆ ਵਾਕਰ ਬਹਾਨੇ ਦਿੱਤਾ ਸੀ ਤ੍ਰਿਪਤ ਦੀ ਨਵੀਂ ਗੱਡੀ ਬਹਾਨੇ ਦਿੱਤੀ ਸੀ, ਤੇ ਤ੍ਰਿਪਤ ਬੜਾ ਖੁਸ਼ ਹੈ, ਆਂਦਾ ਮੇਰਾ ਤੇ ਗੱਡੀ ਵਾਂਗੂ ਭੱਜਦਾ ਵਾ। ਤੇ ਉਹ ਕੱਲ ਮਿਲ ਗਿਆ। ਤੇ ਬਾਕੀ ਜਿੱਦਾਂ ਤੁਹਾਨੂੰ ਪਤਾ ਇਹ ਸਾਡੀ ਹੈਲਪ ਕੀਤੀ ਆ, ਹੈਲਪ ਕਹਿ ਲਓ, ਸਪੋਰਟ ਕਹਿ ਲਓ, ਸਪੋਰਟ ਕੀਤੀ ਆ ਅਮਰੀਕਾ ਵਾਲੇ ਸੰਦੀਪ ਵੀਰ ਨੇ। ਉਹ ਤੇ ਮਤਲਬ ਕਹਿੰਦੇ ਸੀ ਵੀ ਮੈਂ ਸੇਵਾ ਕਰਨੀ, ਮੈਂ ਗੁਪਤ ਕਰਨੀ ਆ, ਮੈਂ ਕਿਸੇ ਨੂੰ ਦੱਸ ਕੇ ਨਹੀਂ ਕਰਨੀ। ਤੇ ਮੈਂ ਵੀ ਦੱਸ ਹੀ ਦਿੰਦੇ ਆਪਾਂ, ਕਿਉਂਕਿ ਸਾਨੂੰ ਬਹੁਤ ਪਿੰਡ ਵਾਲਿਆਂ ਬਹੁਤ ਤੰਗ ਕੀਤਾ ਵੀ ਇਹ ਇੰਨੇ ਜੋਗੇ ਨਹੀਂ ਸੀ, ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ, ਉਹ ਅਜੇ ਆ, ਹਨਾ, ਕਈ ਗੱਲਾਂ ਬਾਤਾਂ ਹੋ ਜਾਂਦੀਆਂ।
ਉਹਨਾਂ ਉਹਨਾਂ ਸਾਡੇ ਕੋਠਿਆਂ 'ਚ ਵੀ ਸਾਡੀ ਬਹੁਤ ਸਪੋਰਟ ਕੀਤੀ ਆ। ਤੇ ਬਾਕੀ ਜਿਹੜੇ ਬਾਕੀ ਭੈਣ ਭਰਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਆ, ਸਾਨੂੰ ਨਾਮ ਨਹੀਂ ਚੇਤਾ ਉਹਨਾਂ ਦਾ। ਤੇ ਬਾਕੀ
ਜਿੱਦਾਂ ਇੰਦਰਜੀਤ ਨੇਹਲ ਵੀਰ ਹੋ ਗਏ, ਉਹਨਾਂ ਲਿਆ ਕੇ ਦਿੱਤੀ ਸੀ ਸਾਨੂੰ, ਸਕੂਟਰੀ ਲਿਆ ਕੇ ਦਿੱਤੀ ਸੀ। ਹੋਰ ਵੀ ਕਈਆਂ ਨੇ ਜਿਨ੍ਹਾਂ ਨੇ ਕੀਤੀ ਸਪੋਰਟ, ਉਹਨਾਂ ਨੂੰ ਪਤਾ ਵਾ।
ਸਾਰਿਆਂ ਦਾ ਧੰਨਵਾਦ ਦਿਲੋਂ।
ਤੇ ਸਾਰਿਆਂ ਦਾ ਧੰਨਵਾਦ ਦਿਲੋਂ। ਤੇ ਬਾਕੀ ਬਾਬਾ ਦੀਪ ਸਿੰਘ ਜੀ ਦਾ ਤੇ ਸਪੈਸ਼ਲੀ ਧੰਨਵਾਦ ਆ ਨਾ, ਕਿਉਂਕਿ ਉਹਨਾਂ ਹੀ viral ਕੀਤਾ ਤੇ ਤਾਂ ਹੀ ਤੁਹਾਡੇ ਵਰਗੇ ਪਿਆਰ ਕਰਨ ਵਾਲੇ ਵੀਰ ਮਿਲੇ। ਤੇ ਬਾਕੀ ਤੁਹਾਨੂੰ ਪਤਾ ਸਾਡੇ ਘਰ ਦੇ ਹਾਲਾਤ ਵੀਰ ਜੀ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਇੰਨੇ ਜੋਗੇ ਕਿੱਥੇ ਹੈਗੇ ਹਾਂ ਵੀ ਆਪਾਂ ਕੋਠੇ ਪਾ ਸਕਦੇ ਹਾਂ, ਹਨਾ, ਇਦਾਂ ਕਰ ਸਕਦੇ।
ਅਚਾਨਕ।
ਉਹ ਜਿੱਦਾਂ ਹੈਲਪ ਹੋਈ ਸੰਦੀਪ ਵੀਰ ਨੇ ਕੀਤੀ, ਸਾਡੀ ਹੈਲਪ ਕੀਤੀ। ਤੇ ਤੁਹਾਨੂੰ ਪਤਾ ਹੀ ਆ ਆਪਾਂ ਕਿੰਨੇ ਕੁ ਹੈਗੇ ਆ, ਜਿੰਨੀ ਕੁ ਹੁੰਦੀ ਸੀ ਕਮਾਈ, ਕੁਝ ਦਵਾਈ ਦਾਰੂ ਤੇ ਲੱਗ ਜਾਂਦੀ ਸੀ, ਕੁਛ ਏਦਾਂ। ਤੇ ਬਾਕੀ ਤੇ ਬਾਕੀ ਤੁਹਾਨੂੰ ਪਤਾ ਜਿੰਨੇ ਕੁ ਆਉਣੇ ਓਨੇ ਕੁ ਚੜ੍ਹ ਜਾਣੇ, ਸਾਡੇ ਦਵਾਈ ਦਾਰੂ ਤੇ ਲੱਗ ਜਾਣੇ, ਮਤਲਬ ਜਮ੍ਹਾਂ ਨਹੀਂ ਸੀ ਹੁੰਦੇ ਸਾਡੇ ਕੋਲ ਪੈਸੇ, ਲੱਗੀ ਜਾਂਦੇ ਸੀ ਨਾਲ ਦੇ ਨਾਲ, ਸੇਵਿੰਗ ਨਹੀਂ ਸੀ ਕੋਈ ਸਾਡੀ। ਤੇ ਬਾਕੀ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਸਾਡਾ ਪੈਲੀ ਬੰਨਾ ਨਹੀਂ ਹੈਗਾ। ਬਾਕੀ ਤੁਹਾਨੂੰ ਪਤਾ ਹੀ ਆ ਪੈਲੀ ਬੰਨੇ ਤੋਂ ਕਿੰਨਾ ਕੁ ਬਚਦਾ, ਕਿੰਨਾ ਕੁ ਬੰਦਾ ਕਰ ਲੈਂਦਾ, ਉਹੀ ਇੱਕ ਫਿਰ ਇੱਕ ਕਰਜ਼ਾ ਚੁੱਕਣ ਵਾਲੀ ਗੱਲ ਬਣ ਜਾਣੀ ਸੀ ਘਰ ਬਣਾਉਣਾ। ਤੇ ਤੇ ਇਹ ਬਾਕੀ ਸੰਦੀਪ ਵੀਰ ਨੇ ਸਪੋਰਟ ਕੀਤੀ ਤੇ ਆਪਾਂ ਕਰ ਲਿਆ, ਹਨਾ, ਤੁਹਾਨੂੰ ਪਤਾ ਹੀ ਆ ਘਰਾਂ ਦੇ ਹਾਲਾਤ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਇੱਕ ਵੀਡੀਓ ਪਾਈ ਸੀ ਜਿਹੜੀ ਆਪਾਂ ਬੋਲਿਆ ਸੀ ਕਿ ਸਾਡੀਆਂ ਟੀਨਾਂ ਜੋ ਹਨੇਰ ਹੁੰਦਾ, ਟੀਨਾਂ ਕੰਬਦੀਆਂ, ਉੱਤੋਂ ਜੰਪ ਮਾਰਦੀਆਂ ਵਾ ਤੇ ਡਰ ਬਹੁਤ ਲੱਗਦਾ ਵਾ। ਤੇ ਉਹੀ ਵੀਡੀਓ ਵੇਖੀ ਅਮਰੀਕਾ ਵਾਲੇ ਸੰਦੀਪ ਵੀਰ ਨੇ, ਤੇ ਉਹਨਾਂ ਵੀਡੀਓ ਵੇਖ ਕੇ ਮੈਨੂੰ ਸਵੇਰੇ ਫੋਨ ਕੀਤਾ ਤੇ ਆਂਦੇ ਵੀ ਤੁਹਾਡਾ ਘਰ ਬਣਾ ਦਈਏ, ਕਿੰਨੇ ਕੁ ਕਮਰੇ ਹਨਾ, ਜਿੱਦਾਂ ਜਿੱਦਾਂ ਗੱਲ ਹੋਈ ਸਾਰੀ। ਤੇ ਮੈਂ ਮੈਂ ਬਣਾ ਦੋ ਦੋ ਕੁ ਹਨਾ, ਆਪਣਾ ਰਹਿਣ ਜੋਗਾ ਹੋ ਜੇ ਆਪਣਾ। ਤੇ ਉਹਨਾਂ ਨੇ ਸਾਰੀ ਹੈਲਪ ਕੀਤੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਬਾਬਾ ਦੀਪ ਸਿੰਘ ਜੀ ਕਰਨ ਵਾਲੇ ਉਹੀ ਸਾਰੇ, ਉਹਨਾਂ ਹੀ ਕਿਰਪਾ ਕੀਤੀ ਆ, ਬੰਦਾ ਤੇ ਕੋਈ ਕਰ ਨਹੀਂ ਸਕਦਾ। ਤੇ ਬਾਕੀ ਫਿਰ ਉਹਨਾਂ ਕਰਕੇ ਦਿੱਤਾ। ਉਹ ਆਪਣਾ ਨਾਮ ਵੀ ਨਹੀਂ ਸੀ ਲੈਣਾ ਚਾਹੁੰਦੇ। ਮੈਂ ਦੋ ਤਿੰਨ ਵਾਰੀ ਮੈਂ ਚਲੋ ਵੀਡੀਓ ਬਣਾ ਕੇ ਪਾ ਦਿੰਦੇ, ਵੀਡੀਓ ਬਣਾ ਕੇ ਪਾ ਦਿੰਦੇ, ਪਰ ਉਹ ਆਂਦੇ ਸੀ ਵੀ ਮੈਂ ਸੇਵਾ ਕਰਨੀ ਹੈ, ਮੈਂ ਆਪਣਾ ਨਾਂ ਨਹੀਂ ਸ਼ੋਅ ਕਰਨਾ। ਤੇ ਇਹ ਮੈਂ ਤਾਂ ਕਰਕੇ ਕਿਉਂਕਿ ਕਈ ਪਿੰਡ ਵਾਲੇ ਬਹੁਤ ਲੱਗਣ ਡੇ ਆ ਹੁਣ ਹਨਾ, ਆਪਾਂ ਕਰ ਲਿਆ ਕੋਠੇ ਪਾ ਲਏ, ਉਹ ਸਾਨੂੰ ਟੀਨਾਂ 'ਚ ਵੇਖ ਕੇ ਖੁਸ਼ ਸੀ, ਆਪਣੀ ਆਪਣੀ ਬੰਦੇ ਦੀ ਹੁੰਦੀ ਆ। ਤੇ ਬਾਕੀ ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਹੁਣ ਟਰੈਕਟਰ ਤੇ ਸਿਸਟਮ ਲਵਾਇਆ, ਉਹ ਤੋਂ ਵੇਖ ਕੇ ਕਈ ਸੜੀ ਜਾਂਦੇ ਆ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆਉਂਦੇ ਆ। ਮੇਨ ਉਹਨਾਂ ਨੂੰ ਪ੍ਰੋਬਲਮ ਆ ਵੀ ਸਾਡੇ ਸਾਡੇ ਕੋਲ ਪੈਸੇ ਕਿੱਥੋਂ ਆ ਗਏ ਆ। ਤੇ ਬਾਕੀ ਦੱਸ ਹੀ ਦਿੱਤਾ ਵੀ ਹਾਂ ਸਾਡੀ ਹੈਲਪ ਹੋਈ ਆ। ਤੇ ਬਾਕੀ ਉਦੋਂ ਲਵਾ ਲਿਆ ਸੀ ਸਿਸਟਮ, ਕੋਨਾ ਅੰਕਲ ਮਿਊਜ਼ਿਕ ਸਿਸਟਮ ਵਾਲੇ ਸੀ, ਉਹ ਕਹਿੰਦੇ ਸੀ ਲਵਾ ਲਓ, ਤੇ ਆਪਾਂ ਲਵਾ ਲਿਆ ਉਦੋਂ। ਬਸ ਏਦਾਂ ਹੀ। ਬਾਕੀ ਤੁਹਾਨੂੰ ਪਤਾ ਹੀ ਆ ਵੀ ਸਾ- ਸਾਡੇ ਆਪਾਂ ਕਿੰਨੇ ਕੁ ਸਟੇਬਲ ਆ ਹਨਾ ਪੈਸੇ ਦੇ ਤੌਰ ਤੇ ਜਾਂ ਕਿੱਦਾਂ, ਘਰ ਦੇ ਹਾਲਾਤ ਤੁਹਾਨੂੰ ਪਤਾ ਹੀ ਆ, ਜਿੰਨੇ ਜਿੰਨੇ ਵੀਰ ਸਾਰੇ ਨਾਲ ਜੁੜੇ ਆ ਸ਼ੁਰੂ ਤੋਂ। ਤੇ ਬਾਕੀ ਗ- ਬਾਬਾ ਦੀਪ ਸਿੰਘ ਜੀ ਨੇ ਫਿਰ ਗੁਰਪ੍ਰੀਤ ਅੰਕਲ ਹੀ, ਗੁਰਪ੍ਰੀਤ ਅੰਕਲ ਇੱਥੋਂ ਲਾਗੇ ਦੇ ਹੀ ਕਿ ਗੁਰਪ੍ਰੀਤ ਅੰਕਲ ਵੀ ਆ, ਤੇ ਉਹਨਾਂ ਵੀ ਬੜੀ ਆਪਣੀ ਸਾਡੀ ਮਟੀਰੀਅਲ 'ਚ ਮਦਦ ਕੀਤੀ ਆ, ਜੋ ਪਿੱਛੋਂ ਰੇਟ ਆਇਆ ਉਹੀ ਉਹਨਾਂ ਦਿੱਤਾ ਵਾ। ਤੇ ਬਾਕੀ ਮੈਂ ਤੇ ਹੁਣ ਸਾਰਾ ਕੁਝ ਜਿੱਦਾਂ ਤੁਹਾਨੂੰ ਪਤਾ ਸਾਰਾ ਕੁਝ ਤੁਹਾਨੂੰ ਦੱਸਤਾ ਵਾ, ਠੀਕ ਆ। ਤੇ ਸੜਨ ਵਾਲੇ ਅਜੇ ਵੀ ਸੜੀ ਜਾਣਾ, ਤੇ ਮੈਂ ਨਾ ਉਹਨਾਂ ਨੂੰ ਹੋਰ ਸੜੋ, ਸਾਨੂੰ ਰੱਬ ਨੇ ਤਰੱਕੀਆਂ ਦਿੱਤੀਆਂ, ਲੋਕਾਂ ਦੇ ਕਿਉਂ ਦਿਲ ਸੜਦੇ, ਸੜ ਲੋ, ਕੀ ਹੋਣਾ ਸੜਿਆ ਹੋ ਕੀ ਜਾਣਾ ਵਾ। ਸਾਡਾ ਬਾਬਾ ਦੀਪ ਸਿੰਘ ਸਾਡੇ ਸਿਰ ਤੇ ਉਹਨੇ ਐ ਕਰਕੇ ਹੱਥ ਰੱਖਿਆ ਵਾ, ਉਹ ਸਾ- ਸਾਡੇ ਤਾਂ। ਤੇ ਬਾਕੀ ਕੋਈ ਨਹੀਂ ਹਨਾ, ਟੈਨਸ਼ਨ ਨਹੀਂ ਲੈਂਦੇ ਆਪਾਂ, ਤੇ ਨਾ ਹੀ ਆਪਾਂ ਲੈਣੀ ਹੈ ਇਹਨਾਂ ਦੀ। ਤੇ ਬਾਕੀ ਆ ਤ੍ਰਿਪਤ ਦੀ ਵੀ ਗੱਡੀ ਵੀ ਵਿਖਾ ਦਈਏ ਆ ਹੁਣ ਤੁਹਾਨੂੰ। ਆਹ ਵੇਖੋ ਸੀਟ ਲੱਗੀ ਆ, ਤ੍ਰਿਪਤ ਹੋਣੀ ਬੈਠੇ ਆ, ਤੇ ਇੱਧਰ ਲੋਕ ਲੱਗੇ ਆ ਟਾਇਰਾਂ ਨੂੰ, ਤੇ ਆਹ ਲੋਕ ਲੂਕ ਲੱਗੇ ਟਾਇਰਾਂ ਨੂੰ, ਪੂਰੀ ਐ ਵਧੀਆ ਵਾ। ਤੇ ਇੱਥੇ ਆਹ ਵੇਖੋ ਗੱਦੀ ਵੀ ਲੱਗੀ ਆ, ਗੱਦੀ ਬੜੀ ਮਤਲਬ ਪੋਲੀ ਆ, ਸੌਫਟ ਆ, ਕਿਉਂਕਿ ਉਹਦੇ ਹੱਥਾਂ ਨੂੰ ਉਹ ਨਾ ਲੱਗੇ। ਬੜਾ ਵਧੀਆ ਸਿਸਟਮ ਬਣਿਆ ਵਾ ਇਹ ਸਾਰਾ। ਤੇ ਭੱਜਦਾ ਵੀ ਬੜਾ ਵਾ ਟਾਇਰਾਂ ਨਾਲ, ਕੰਟਰੋਲ ਵੀ ਨਹੀਂ ਛੇਤੀ ਹੁੰਦਾ, ਬੜੀ ਸਪੀਡੇ ਭੱਜਦਾ ਇਹ, ਟਾਇਰ ਬੜੇ ਇਹਦੇ ਉਹ ਲੱਗੇ ਆ। ਤੇ ਤ੍ਰਿਪਤ ਨੂੰ ਤੰਤੂ ਵੀ ਬੜਾ ਵਧੀਆ ਲੱਗਦਾ ਵਾ।
ਅੜਦਾ ਉੜਦਾ ਨਹੀਂ। ਉਹ ਪੁਰਾਣੇ ਵਾਕਰ ਦੇ ਟਾਇਰ ਥੋੜੇ ਜਿਹੇ ਹੋ ਗਏ ਸੀ ਖਰਾਬ, ਤੇ ਉਹ ਟਰੈਕਟਰ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਵਾ ਵੀ ਉਹ ਭੱਜਦਾ ਬੜਾ ਵਾ।
ਓਏ ਓਏ ਓਏ।
ਤੇ ਤੇ ਬਾਕੀ ਮੈਂ ਤੇ ਆਨਾ ਵਾ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਰੱਬ ਉਹਨਾਂ ਨੂੰ ਹੋਰ ਦੁੱਗਣਾ ਤਿਗਣਾ ਦੇਵੇ। ਤੇ ਬਾਕੀ ਸੰਦੀਪ ਵੀਰ ਨੂੰ ਤੇ ਸਪੈਸ਼ਲੀ ਹਨਾ ਕਰੇ ਉਹਦੀ ਰੱਬ ਬੜਾ ਵਧੀਆ ਕਰੇ ਉਹਦਾ ਕੰਮ ਹਨਾ, ਹੋਰ ਤਰੱਕੀਆਂ ਬਖਸ਼ੇ। ਤੇ ਬਾਕੀ ਹੁਣ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਰੱਖਤਾ ਵਾ ਵੀ ਐ ਸਾਡਾ ਸਾਰਾ ਸਿਸਟਮ ਕਿੰਨੇ ਕੀਤਾ ਕੀ ਨਹੀਂ। ਆਪਾਂ ਤਾਂ ਤੁਹਾਡੇ ਕੋਲ ਤੁਹਾਨੂੰ ਪਤਾ ਹੀ ਹੈ, ਕੋਈ ਆਪਾਂ ਓਲਾ ਨਹੀਂ ਰੱਖਿਆ ਜਾਂ ਕੋਈ ਆਪਾਂ ਉਹ ਨਹੀਂ ਕੀਤਾ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਇਹ ਵੀ ਆਪਾਂ ਬੜੇ ਚਿਰ ਦਾ ਹੀ ਦੱਸ ਦੇਣਾ ਸੀ, ਸਾਨੂੰ ਸੰਦੀਪ ਵੀਰ ਨੇ ਮਨਾ ਕੀਤਾ ਸੀ ਵੀ ਹਾਂ ਤੁਸੀਂ ਨਹੀਂ ਦੱਸਣਾ ਨਹੀਂ ਦੱਸਣਾ, ਤੇ ਹੁਣ ਲੋਕਾਂ ਅੱਤ ਬੜੀ ਚੁੱਕੀ ਤੇ ਤਾਂ ਕਰਕੇ ਦੱਸਣਾ ਪਿਆ। ਚਲੋ ਕੋਈ ਟੈਨਸ਼ਨ ਨਹੀਂ, ਉਹਨਾਂ ਵੀ ਵੇਖ ਹੀ ਲੈਣੀ ਜਿੰਨਾ ਚੁੱਕੀ ਅੱਤ। ਤੇ ਬਾਕੀ ਨੇਹਲ ਵੀਰ ਆ, ਉਹਨੇ ਉਹਨਾਂ ਜਿਹਨਾਂ ਸਾਨੂੰ ਸਕੂਟਰੀ ਦਿੱਤੀ ਆ, ਤੇ ਉਹ ਉਹਦੇ ਵੀ ਆਪਾਂ ਪੂਰੇ ਨਜ਼ਾਰੇ ਲੈਣ ਡੇ ਜਿਹੜੇ ਸਾਡੇ ਸੜੋ, ਠੀਕ ਹੈ। ਆਪਾਂ ਇਹੋ ਕਹਿਣਾ ਚਾਹੁੰਦੇ ਆ, ਹੁਣ ਸੜਦਿਆਂ ਦਾ ਕੋਈ ਇਲਾਜ ਤੇ ਹੈ ਨਹੀਂ ਆ, ਉਹਨਾਂ ਆਪਣੇ ਆਪ 'ਚ ਹੀ ਲੂਸੀ ਜਾਣਾ। ਤੇ ਬਾਕੀ ਸਾਨੂੰ ਦੇ ਮਤਲਬ ਬਾਬਾ ਦੀਪ ਸਿੰਘ ਨੇ ਬੜੀ ਕਿਰਪਾ ਕੀਤੀ, ਉਹਦੀ ਕਿਰਪਾ ਹੀ ਕਹਿ ਸਕਦੇ ਹਾਂ। ਜੇ ਨਾ ਸਾਡੀ ਵੀਡੀਓ viral ਹੁੰਦੀ ਤੁਹਾਡੇ ਵਰਗੇ ਵੀਰਾਂ ਕੋਲ ਸਾਡੀ ਵੀਡੀਓ ਪਹੁੰਚਣੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਤੇ ਬਾਕੀ ਤੁਸੀਂ ਸਾਰੇ ਵੀਰ ਅਰਦਾਸ ਕਰੋ ਵੀ ਛੇਤੀ ਛੇਤੀ ਆਪਾਂ ਘਰੇ ਵੜੀਏ ਤੇ ਛੇਤੀ ਛੇਤੀ ਆਪਾਂ ਹਨਾ ਕੰਮ ਕੰਪਲੀਟ ਹੋਵੇ ਆਪਣੇ ਘਰ ਦਾ, ਤੇ ਕਿਉਂਕਿ ਇੱਥੇ ਟੀਨਾਂ ਬਹੁਤ ਚੋਂਦੀਆਂ ਤੁਹਾਨੂੰ ਪਤਾ ਹੀ ਆ। ਬਾਕੀ ਅੱਜ ਦੀ ਵੀਡੀਓ ਇੱਥੇ ਤੀਕ ਹੀ, ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਹਨਾ। ਸਾਰਿਆਂ ਨੂੰ ਤੇ ਨਹੀਂ ਮੈਂ ਕਹਿ ਸਕਦਾ, ਇੰਸਟਾਗ੍ਰਾਮ ਵਾਲਿਆਂ ਨੂੰ ਤੇ ਵਧੀਆ ਲੱਗੀ ਹੋਣੀ ਆ। ਤੇ ਬਾਕੀ ਤੇ ਬਾਕੀ ਆਪਾਂ ਇੰਸਟਾ ਤੇ YouTube ਤੇ ਵੀ ਪਾਉਣੀ ਆ, ਤੇ ਸਾਡੇ ਵੀਰਾਂ ਨੂੰ ਤੇ ਵਧੀਆ ਲੱਗੀ ਹੋਊਗੀ ਜਿਹੜੇ ਸਪੋਰਟ ਕਰਦੇ ਦਿਲੋਂ, ਤੇ ਬਾਕੀ ਜਿਹੜੇ ਸੜਦੇ ਉਹਨਾਂ ਦਾ ਕੋਈ ਕਹਿ ਨਹੀਂ ਸਕਦੇ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।